ਪੰਜਾਬ ਸਰਕਾਰ ਨੇ ਕਿਹਾ ਜੀ ਵੀ ਕਿਸਾਨ ਬਦਲਵੀਂ ਖੇਤੀ ਕਰਨ ਤੇ ਉਹਨਾਂ ਨੂੰ ਸਤਾਰਾਂ ਹਜ਼ਾਰ ਰੁਪਇਆ ਪ੍ਰਤੀ ਏਕੜ ਦਿੱਤਾ ਜਾਵੇਗਾ, ਕਿਵੇਂ ਦੇਖਦੇ ਹੋ?
ਜਿਹੜਾ ਪੰਜਾਬ ਸਰਕਾਰ ਨੇ ਇਹ ਐਲਾਨ ਕੀਤਾ ਗਾ ਵੀ ਜਿਹੜਾ ਕਿਸਾਨ ਜੀਰੀ ਨਹੀਂ ਲਾਊਗਾ, ਬਦਲਵੀਂ ਫਸਲ ਬੀਜੂਗਾ, ਵੀ ਅਸੀਂ ਸਤਾਰਾਂ ਹਜ਼ਾਰ ਰੁਪਈਆ ਏਕੜ ਮਗਰ ਦੇਵਾਂਗੇ। ਸਤਾਰਾਂ ਹਜ਼ਾਰ ਨਾ ਦੇਵੇ ਸਰਕਾਰ, ਘੱਟੋ ਘੱਟ ਠੇਕਾ ਜ਼ਮੀਨ ਦਾ ਸੱਠ ਹਜ਼ਾਰ ਰੁਪਈਆ, ਹਰ ਇੱਕ ਕਿਸਾਨ ਦੇ ਤੀਹ ਹਜ਼ਾਰ ਰੁਪਈਆ ਕਿੱਲੇ ਮਗਰ ਖਾਤੇ ਪਵਾਵੇ। ਜਿਵੇਂ ਕਿਸੇ ਕਿਸਾਨ ਕੋਲ ਦਸ ਕਿੱਲੇ, ਤਿੰਨ ਲੱਖ ਰੁਪਈਆ ਉਹਨੇ ਖਾਤੇ ਪਵਾ ਦੇ ਅਤੇ ਉਹ ਹੋਰ ਫਸਲ ਬੀਜ ਲੂਗਾ। ਪਰ ਜੇ ਕਹੇ ਵੀ ਕਿਸ਼ਤਾਂ 'ਚ ਪੈਸੇ ਦੇਵਾਂਗੇ, ਇਸ ਗੱਲ 'ਤੇ ਸਾਨੂੰ ਸਰਕਾਰ 'ਤੇ ਕੋਈ ਭਰੋਸਾ ਨਹੀਂ। ਸਰਕਾਰ ਨੇ ਤਾਂ ਇਹ ਕਿਹਾ ਸੀਗਾ ਬਿਨਾਂ ਗਰਦੌਰੀ ਤੋਂ ਮੁਆਵਜ਼ਾ ਦੇਵਾਂਗੇ, ਉਹ ਦਿੱਤਾ ਨਹੀਂ ਪੰਜਾਬ ਸਰਕਾਰ ਨੇ। ਮੁਰਗੀ ਦੇ ਪੈਸੇ ਦੇਵਾਂਗੇ, ਪਸ਼ੂਆਂ ਦੇ ਮਰਿਆਂ ਦੇ ਪੈਸੇ ਨਹੀਂ ਦਿੱਤੇ। ਇੱਕ ਹਜ਼ਾਰ ਰੁਪਇਆ ਲੇਡੀਜ਼ ਨੂੰ ਕਰਿਆ ਤੇ ਉਹਨਾਂ ਨੂੰ ਨਹੀਂ ਦਿੱਤਾ। ਇਸ ਕਰਕੇ ਸਰਕਾਰ 'ਤੇ ਕੋਈ ਭਰੋਸਾ ਨਹੀਂ ਕਰਿਆ। ਮੈਂ ਕਿਸਾਨਾਂ ਨੂੰ ਕਹਿਣਾ, ਹਾਂ, ਜੇ ਪਹਿਲਾਂ ਤੁਹਾਡੇ ਖਾਤੇ ਪਾਉਂਦੇ ਨੇ ਫੇਰ ਜਮਾ ਝੋਨਾ ਨਾ ਲਾਇਓ, ਪਰ ਜੇ ਲਾਰੇ ਲਾਉਂਦੇ ਨੇ ਵੀ ਕਿਸ਼ਤਾਂ 'ਚ ਪੈਸੇ ਪਾਵਾਂਗੇ, ਫਿਰ ਆਪਦਾ ਝੋਨਾ ਹੀ ਲਾ ਲੈਣ, ਕਿਸਾਨ ਸੌਖੇ ਰਹਿਣਗੇ।
ਪਹਿਲਾਂ ਵੀ ਮੂੰਗੀ ਤੇ ਕਿਹਾ ਸੀ ਕਿਸਾਨਾਂ ਨੂੰ ਵੀ ਕਿਸਾਨ ਮੂੰਗੀ ਬੀਜਣ, ਮੁੱਖ ਮੰਤਰੀ ਨੇ ਕਿਹਾ ਸੀਗਾ ਜੀ।
ਮੂੰਗੀ 'ਤੇ ਜਾਂ ਕਿਹਾ ਸੀਗਾ ਵੀ ਜੇ ਵਪਾਰੀ ਘੱਟ ਰੇਟ 'ਤੇ ਖਰੀਦੂਗਾ, ਉਹ ਭਰਵਾਈ ਦੇਵਾਂਗੇ ਅਸੀਂ, ਉਹ ਨਹੀਂ ਦਿੱਤੀ। ਅਤੇ ਐਤਕੀ ਤਾਂ ਖੇਤੀਬਾੜੀ ਮੰਤਰੀ ਨੇ ਬਿਆਨ ਹੀ ਦੇ ਦਿੱਤਾ ਸੀ ਮੂੰਗੀ ਖਰੀਦ ਹੀ ਨਹੀਂ ਸਕਦੇ। ਫਿਰ ਜੇ ਮੂੰਗੀ ਖਰੀਦਣ ਤੋਂ ਜਵਾਬ ਦਿੱਤਾ, ਇਹੋ ਜਿਹਾ ਸਾਨੂੰ ਸਤਾਰਾਂ ਹਜ਼ਾਰ ਦੇਣਗੇ। ਕਿਸਾਨ ਆਪਦੇ ਹਿਸਾਬ ਨਾਲ ਚੱਲਣ, ਸਰਕਾਰਾਂ 'ਤੇ ਕੋਈ ਭਰੋਸਾ ਨਾ ਕਰਨ।
ਕਹਿੰਦੇ ਪਾਣੀ ਥੱਲੇ ਜਾ ਰਿਹਾ ਦਿਨੋਂ ਦਿਨ ਤੇ ਕਿਸਾਨ ਵੱਧ ਝੋਨਾ ਲਾ ਰਹੇ ਨੇ, ਇਸ ਕਰਕੇ ਇਹ ਸਰਕਾਰ ਕਿਸਾਨਾਂ ਨੂੰ ਸਤਾਰਾਂ ਹਜ਼ਾਰ ਰੁਪਇਆ ਦੇਵੇਗੀ।
ਇੱਕ ਅਰਬ ਤੀਹ ਕਰੋੜ ਦੀ ਆਬਾਦੀ ਹੈ। ਹੈਂ, ਪਹਿਲਾਂ ਅਨਾਜ ਕੰਨੀਓ ਮਰਾਂਗੇ ਕਿ ਪਾਣੀ ਕੰਨੀਓ ਮਰਾਂਗੇ? ਪਾਣੀ ਦੇਖੀ ਜਾਊ ਕਿੱਦੇ ਮੁੱਕੂਗਾ, ਉੱਦੇ ਦੇਖ ਲਾਂਗੇ, ਜਿੱਦੇ ਤਿਹਾਏ ਮਰਾਂਗੇ। ਪਰ ਤਾਂ ਇਹ ਇੱਕ ਅਰਬ ਤੀਹ ਕਰੋੜ ਦੀ ਆਬਾਦੀ, ਉਹਨੂੰ ਅਨਾਜ ਚਾਹੀਦਾ। ਇੱਕ ਹਰਿਆਣਾ ਅਤੇ ਪੰਜਾਬ ਹੀ ਹੈ ਜਿਹੜਾ ਅਨਾਜ ਪੈਦਾ ਕਰਕੇ ਦਿੱਤਾ। ਜੇ ਅਨਾਜ ਘੱਟ ਗਿਆ, ਲੋਕ ਲੀਡਰਾਂ ਨੂੰ ਕੱਚਿਆਂ ਨੂੰ ਖਾ ਜਾਣਗੇ। ਪਾਣੀ ਦੇਖਾਂ ਦੇਖਾਂਗੇ ਜਿੱਦੇ ਮੁੱਕੂਗਾ, ਪਰ ਸਾਨੂੰ ਜਿਹੜੀ ਫਸਲ ਸਾਡੇ ਠੀਕ ਬਹਿੰਦੀ ਅਸੀਂ ਤਾਂ ਉਹੀ ਬੀਜਾਂਗੇ।
ਠੀਕ ਹੈ।